ਔਰ ਉਦੋਂ ਤੋਂ ਗੁਰੂ ਦੇ ਨਾਲ ਉਹਦੀ ਰਹਿਮਤ ਹੋਈ, ਉਹਦੀ ਲਗਾਅ ਬਣਿਆ। ਔਰ ਉਹ ਲਗਾਅ ਦੇ ਨਾਲ ਹੌਲੀ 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 ਸਮੇਂ ਦੇ ਮੁਤਾਬਕ ਤੁਸੀਂ ਅੰਦਾਜ਼ਾ ਲਾਓ ਕਿ ਮੈਂ ਅੱਜ ਤੀਕਰ, ਉਦੋਂ ਸ਼ੁਰੂ ਚ ਕਿਤੇ ਇੱਕ ਵਾਰੀ ਛੋਟਾ ਹੁੰਦਿਆਂ ਮੈਂ ਆਪਦੀ ਦਾੜ੍ਹੀ ਕਟਾ ਬੈਠਾ।
ਅੱਛਾ।
ਛੋਟੇ ਜਿਹੇ ਹੁੰਦਿਆਂ। ਕਾਲਜ ਦੇ ਵਿੱਚ ਪੜ੍ਹਦਾ ਸੀ, ਪਹਿਲੀ ਪਹਿਲੀ ਵਾਰੀ ਮਾੜੀ ਮਾੜੀ ਦਾੜ੍ਹੀ ਆਈ। ਤੇ ਪਟਿਆਲੇ ਸਾਡਾ ਲੱਗਦਾ ਹੁੰਦੀ ਸੀਗੀ ਕੋਰਸਪੋਂਡੈਂਸ ਕੋਰਸ ਦੀਆਂ ਕਲਾਸਾਂ।
ਯੂਨੀਵਰਸਿਟੀ।
ਹਾਂ, ਮੈਂ ਇੱਥੋਂ ਕਲਾਸ ਲਾ ਕੇ ਗਿਆ ਤੇ ਮੈਨੂੰ ਵੀ ਮਤਲਬ ਮੁੰਡਿਆਂ ਵਾਲੀ ਗੱਲ ਦੇ ਵਿੱਚ ਮੈਂ ਵੀ ਦਾੜ੍ਹੀ ਨੂੰ ਮਤਲਬ ਛੇੜਛਾੜ ਕਰਾ ਲਈ।
ਦਾੜ੍ਹੀ ਕਟਾ।
ਰਸਤੇ ਦੇ ਵਿੱਚ ਜਾਂਦਿਆਂ ਮੇਰਾ ਨਾਨਕਾ ਪਿੰਡ ਆਉਂਦਾ ਸੀਗਾ ਤੇ ਮੇਰਾ ਸੀਗਾ ਮੈਂ ਕਵੇਲੇ ਗਿਆ ਤੇ ਮੈਂ ਉੱਥੇ ਉਤਰ ਜਾਣਾ ਤੇ ਮੈਂ ਆਪਦੇ ਨਾਨਕੀ ਚਲੇ ਜਾਣਾ। ਜਦੋਂ ਮੈਂ ਗਿਆ ਤੇ ਮੇਰੇ ਨਾਨਾ ਜੀ ਥੋੜ੍ਹੇ ਜਿਹੇ ਇਸ ਖਿਆਲ ਦੇ ਸੀਗੇ ਕਿ ਵੀ ਗੁਰਸਿੱਖ ਬਣ ਕੇ ਰਹੋ, ਗੁਰੂ ਦੇ ਨੇੜੇ ਰਹੋ। ਜਦੋਂ ਮੇਰਾ ਉਹਨਾਂ ਨੇ ਚਿਹਰਾ ਵੇਖਿਆ, ਦਾੜ੍ਹੀ ਵੀ ਪਹਿਲੇ ਦਿਨ ਹੀ ਆਈ ਹੈ, ਮਾੜੀ ਮਾੜੀ ਆਈ ਹੈ ਤੇ ਦਾੜ੍ਹੀ ਕਟਾਈ ਫਿਰਦਾ ਹੈ। ਉਹ ਮੇਰਾ ਨਾਨਾ ਮੇਰੇ ਨਾਲ ਨਾਰਾਜ਼ ਹੋ ਗਿਆ। ਮੈਂ ਬੁਲਾਵਾਂ, ਨਾਨੇ ਦਾ ਮੇਰੇ ਦਾ ਮੂੰਹ ਉਧਰ ਨੂੰ ਹੋ ਜੇ, ਮੈਂ ਉਧਰ ਪਾਸੇ ਹੋ ਕੇ ਬੁਲਾਵਾਂ, ਨਾਨਾ ਉਧਰ ਨੂੰ ਮੂੰਹ ਕਰ ਲੇ। ਮੈਂ ਗਿਆ, ਮੇਰੀ ਮਾਮੀ, ਮਤਲਬ ਮਾਮੀ ਆ ਨਹੀਂ, ਮਾਮੀ ਨਹੀਂ ਸੀ, ਸਮਝ ਲਓ ਮਾਂ ਸੀ ਮੇਰੀ ਉਹ।
ਜੀ।
ਉਹ ਮੈਨੂੰ, ਮੈਂ ਜਾਂਦਿਆਂ ਸਾਰ ਜਦੋਂ ਮੈਂ ਚੁੱਲ੍ਹੇ ਤੇ ਗਿਆ, ਉਹ ਮੈਨੂੰ ਕਹਿੰਦੀ, ਗੋਲਿਆ, ਤੈਨੂੰ ਪਤਾ ਲੱਗਿਆ ਵੀ ਬਾਪੂ ਕਿਉਂ ਤੈਨੂੰ ਬੁਲਾਉਂਦਾ ਨਹੀਂ? ਮੈਂ ਕਿਹਾ, ਮਾਮੀ, ਮੈਨੂੰ ਨਹੀਂ ਪਤਾ ਲੱਗਿਆ। ਉਹ ਕਹਿੰਦੀ, ਤੂੰ ਆਪਦੇ ਆਪ ਨੂੰ ਵੇਖ ਸ਼ੀਸ਼ੇ 'ਚ ਖੜ ਕੇ, ਤੂੰ ਆ ਕਰੀ ਕੀ ਫਿਰਦਾ? ਅੱਛਾ, ਮੈਂ ਕਿਹਾ ਇਸ ਗੱਲ ਤੋਂ ਨਾਨਾ ਨਾਰਾਜ਼ ਹੈ। ਫਿਰ ਮੈਂ ਗਿਆ ਨਾਨੇ ਦੇ ਕੋਲੇ, ਮਾਫੀ ਮੰਗੀ ਵੀ ਬਾਪੂ, ਅੱਜ ਤੋਂ ਬਾਅਦ ਤੇਰੇ ਨਾਲ ਪਰਨ ਆ ਮੇਰਾ, ਮੈਂ ਦਾੜ੍ਹੀ ਨਹੀਂ ਕਟਾਊਂਗਾ। ਔਰ ਉਹ ਨਿਭਾਤੀ, ਵਾਹਿਗੁਰੂ ਨੇ ਨਿਭਾਤੀ। ਔਰ ਉਹਨੇ ਫਿਰ ਮਤਲਬ ਮੈਨੂੰ ਆਪਦੀ ਹਿੱਕ ਤੇ ਪਾ ਕੇ ਉਹ ਰੋਇਆ ਕਿ ਪੁੱਤ, ਮੈਂ ਤੇਰੇ ਮੂੰਹ ਤੇ ਦਾੜ੍ਹੀ ਦੇ ਆਹ ਵਾਲ ਕੱਟੇ ਨਹੀਂ ਸੀ ਵੇਖਣੇ ਚਾਹੁੰਦਾ। ਤਾਂ ਫਿਰ ਉਸ ਤੋਂ ਬਾਅਦ ਇਹ ਇੱਕ ਮਨ ਨੂੰ ਲੱਗੀ ਯਾਰ ਵੀ ਸਾਡਾ ਬਾਪ ਹੈ, ਸਾਡਾ ਨਾਨਾ ਹੈ, ਜਿਹਦੇ ਚੋਂ ਅਸੀਂ ਜਨਮ ਲਿਆ ਹੈ, ਤੇ ਉਹ ਚਾਹੁੰਦਾ ਵੀ ਤੇਰੇ ਮੂੰਹ ਤੇ ਦਾੜ੍ਹੀ ਚਾਹੀਦੀ ਹੈ, ਤਾਂ ਫਿਰ ਦਾੜ੍ਹੀ ਕੱਟਣੀ ਕਿਉਂ ਆ? ਉਸ ਤੋਂ ਬਾਅਦ ਮੈਂ ਆਪਦੇ ਸਰੀਰ ਤੋਂ ਕਿਸੇ ਵੀ ਰੋਮ ਨੂੰ ਕੈਂਚੀ ਤੱਕ ਨਹੀਂ ਲਾਈ, ਪੱਛਣਾ ਤੇ ਬਹੁਤ ਦੂਰ ਦੀ ਗੱਲ ਹੈ।